ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਸੰਤਾਂ ਦਾ, ਮਹਾਂਪੁਰਸ਼ਾਂ ਦਾ ਪਿੰਡ ਆ, ਤੇ ਜਦੋਂ ਵੀ ਇਸ ਪਿੰਡ ਦੇ ਵਿੱਚ ਆਈਦਾ ਸਿਰ ਝੁਕਾਉਂਦੇ ਹੋਏ ਨਮਸਕਾਰ ਕਰਦੇ ਹੋਏ ਇਸ ਪਿੰਡ ਨੂੰ ਅਦਾ ਕਰੀਦਾ ਵਾ। ਮਿੱਤਰੋ ਅੱਜ ਆਪਾਂ ਕੋਠਿਆਂ ਦੇ ਵਿੱਚ ਮੌਜੂਦ ਆ ਸੁਖਮੰਦਰ ਬਾਈ ਦੇ ਕੋਲੇ ਘਰੇ, ਤੇ ਬਾਈ ਇਹ ਕੋਠਿਆਂ ਦੇ ਵਿੱਚ ਹੀ ਸੰਤਾਂ ਦਾ ਗ੍ਰਹਿ ਸੀਗਾ ਜਿਹੜਾ। ਵੱਡੀ ਗੱਲ ਤੁਹਾਨੂੰ ਇਹ ਦੱਸ ਦੇਵਾਂ ਵੀ ਬਾਈ ਦੇ ਘਰ ਤੋਂ ਥੋੜੀ ਜਿਹੀ ਦੂਰੀ ਤੇ ਹੀ ਬਾਈ ਹੁਣ ਘਰ ਸੀਗਾ। ਸਾਰੀ ਗੱਲਬਾਤ ਕਰਦੇ ਹੋਏ ਆਪਾਂ ਮੱਝਾਂ ਦੇ ਬਾਰੇ ਜਾਣਕਾਰੀ ਵੀ ਲੈਣੀ ਹੈ, ਗੱਲਾਂ ਬਾਤਾਂ ਵੀ ਕਰਨੀਆਂ। ਆਜੋ ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ। ਉਸ ਤੋਂ ਪਹਿਲਾਂ ਤੁਹਾਡੇ ਤੋਂ ਇੱਕ ਵਾਰੀ ਮੈਂ ਮਾਫੀ ਅਦਾ ਕਰ ਲਵਾਂ, ਮੇਰੇ ਵੱਲੇ ਕੈਮਰਾ ਕਰਦੀ, ਕਿਉਂਕਿ ਪਿਛਲੇ ਦਿਨਾਂ ਤੋਂ ਸਾਧਨ ਜਿਹੜੇ ਖਰਾਬ ਸੀਗੇ ਲੰਮੇ ਸਮੇਂ ਤੋਂ ਚੱਲਦੇ, ਉਹਨਾਂ ਦੀ ਰਿਪੇਅਰ ਦੇ ਲਈ ਮੈਨੂੰ ਦੋ ਤਿੰਨ ਦਿਨ ਜਿਹੜੇ ਆ ਉਹ ਤਾਂ ਕਰਕੇ ਵੀਡੀਓ ਘੱਟ ਆਈਆਂ, ਕਿਉਂਕਿ ਕੋਲੇ ਬਹਿ ਕੇ ਕੰਮ ਜਿਹੜਾ ਕਰਵਾ ਲੈਣਾ ਉਹਦੇ ਨਾਲ ਦੀ ਰੀਸ ਨਹੀਂ ਹੁੰਦੀ ਤਸੱਲੀ ਬਖਸ਼, ਕਿਉਂਕਿ ਆਪਾਂ ਚਲਾਉਣੇ ਆ। ਇਸ ਕਰਕੇ ਮੈਂ ਸਾਧਨਾਂ ਦੀ ਰਿਪੇਅਰ ਵਾਲੇ ਪਾਸੇ ਮੇਰਾ ਧਿਆਨ ਸੀਗਾ। ਫਿਰ ਵੀ ਵਿੱਚੋਂ ਟਾਈਮ ਕੱਢ ਕੇ ਅੱਧੀ ਦਿਹਾੜੀ ਉੱਧਰ ਦੇਣਾ, ਅੱਧੀ ਦਿਹਾੜੀ ਕੰਮ ਕੱਢਣ ਨੂੰ ਲਾਉਣਾ। ਇਸ ਕਰਕੇ ਬਸ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਓਕੇ ਹੋ ਜਾਣਗੇ ਜਮਾਂ, ਫਿਰ ਆਪਾਂ ਰੈਗੂਲਰ ਵੀਡੀਓ ਬਣਾਇਆ ਕਰਾਂਗੇ। ਆਓ ਮਿਲਦੇ ਹਾਂ ਬਾਈ ਸੁਖਮੰਦਰ ਰੋਡੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ, ਵਧੀਆ।
ਵਧੀਆ ਸਿਹਤਾਂ, ਪਰਿਵਾਰ ਘਰ ਠੀਕ ਆ ਬਾਈ?
ਹਾਂਜੀ ਹਾਂਜੀ, ਸਾਰੇ ਠੀਕ।
ਅੱਜ ਪੱਗ ਫਿਰ ਫੌਜੀਆਂ ਵਾਲੀ ਆ, ਅੱਜ ਪੱਕੀ ਗੱਲ, ਰੰਗ ਵੀ ਫੌਜੀਆਂ ਵਾਲਾ।
ਹਾਂਜੀ। ਹੂੰ
ਇੱਕ ਗੱਲ ਹੋਰ ਆ, ਤੇਰੇ ਮੈਚ ਵਾਲੀ ਕਰਦੀ ਆ ਬਾਈ, ਹਨਾ? ਹੈ
ਰੰਗ ਨਾਲ ਹੀ ਕਰਦੀ ਹੈ।
ਰੰਗ ਨਾਲ ਹੀ ਕਰਦੀ ਆ ਨਾ, ਕਾਲੀ ਲਾਤੀ ਥੱਲੇ ਆ।
ਇਹੀ ਗੱਲ ਕਹਿਣੀ ਹੈ ਤੂੰ, ਉਹ ਕਰਦੀ ਹੈ।
ਇਹਨੂੰ ਕੀ ਕਹਿੰਦੇ ਹੁੰਦੇ, ਕਾਲੀ ਲਾਈ ਆ ਜਿਹੜੀ ਪੱਟੀ, ਕੀ ਕਹਿੰਦੇ ਹੁੰਦੇ ਪੱਗ ਤੇ?
ਇਹ ਪੰਜਾਹ।
ਪੰਜਾਹ ਆ। ਯਾਰ ਬੜੀ ਛੇਤੀ ਬੋਲਿਆ ਹਨਾ। ਅੱਛਾ ਹੁਣ ਅੱਜ ਮੱਝਾਂ ਦਿਖਾਏਗਾ ਪੰਜਾਹ ਕਿ ਘੱਟ ਘੱਟ ਹੀ ਦਿਖਾਏਗਾ ਅੱਜ?
ਅੱਜ ਪੰਜ।
ਪੰਜ। ਮੈਨੂੰ ਇਹ ਦੱਸ ਯਾਰ, ਤੂੰ ਇੱਥੇ ਗਿਣਦਾ ਕਿਉਂ ਆ ਤੇ ਕਿ ਤੈਨੂੰ ਚੇਤਾ ਭੁੱਲ ਜਾਂਦਾ ਮੇਰੇ ਵਾਂਗੂ?
ਨਹੀਂ, ਚੇਤਾ ਨਹੀਂ, ਫਿਰ ਨਿਗਾਹ ਵੱਜ ਜੇ ਮੈਂ ਚਾਰ ਕਹੀ ਜਾਵਾਂ ਪੰਜ, ਹੁਣ ਪਤਾ ਵੀ ਪੰਜ ਹੈ।
ਹਾਂ ਹੁਣ ਪੰਜ ਆ। ਨਹੀਂ ਵੀ ਪਹਿਲਾਂ ਨਹੀਂ ਪਤਾ ਰਿਹਾ ਵੀ ਗਿਣ ਕੇ ਆਪਾਂ ਤਿਆਰ ਕੀਤੀਆਂ ਨਵਾਈਆਂ, ਕਿ ਚੇਤਾ ਭੁੱਲ ਜਾਂਦਾ?
ਨਹੀਂ, ਫਿਰ ਕੇਰਾਂ ਵੇਖਣੀਆਂ ਪੈਂਦੀਆਂ।
ਠੀਕ ਹੈ ਬਾਈ, ਠੀਕ ਹੈ। ਅੱਛਾ ਸ਼ੁਰੂਆਤ ਆਪਾਂ ਪਹਿਲੀ ਮੈਂ ਤੋਂ ਹੀ ਕਰ ਲਈਏ, ਇਹਦੀ ਕੀ ਡਿਟੇਲ ਆ ਬਾਈ?
ਇਹਨੂੰ ਤਿੰਨ ਦਿਨ ਹੋ ਗਏ ਸੂਈ ਨੂੰ।
ਤਿੰਨ ਦਿਨ।
ਹਾਂਜੀ।
ਠੀਕ ਹੈ ਬਾਈ। ਤਿੰਨਾਂ ਦਿਨ ਸੂਈ ਥੱਲੇ ਕਿੰਨਾ ਦੁੱਧ ਤਿਆਰ ਆ ਬਾਈ?
ਇਹਦੇ ਥੱਲੇ ਮੈਨੂੰ ਲੱਗਦਾ ਵੀ ਹੋਊਗਾ ਨੌ ਦੇ ਲਗਭਗ, ਇਹ ਬਾਰਾਂ ਤੇਰਾਂ ਕਿਲੋ ਦੁੱਧ ਵਾਲੀ ਹੈ।
ਠੀਕ ਹੈ ਬਾਈ। ਕੱਟਾ ਮਗਰ ਕਿ ਕੱਟੀ ਆ ਗਈ?
ਹਾਂ, ਖੱਟੀ ਹੈ ਮਗਰ।
ਮਗਰ ਕੱਟੀ ਆ ਗਈ, ਠੀਕ ਹੈ। ਸੂਈ ਕਿੱਦਣ ਆ ਜੀ?
ਹਾਂ, ਚੋ ਤਿੰਨ ਹੈ ਤੇ ਪਰਸੋਂ ਤੀਜਾ ਕੁ ਦਿਨ ਹੀ ਹੈ।
ਸੂਈ ਕਿੱਦਣ ਆਖਿਆ ਸੀ? ਪਰਸੋਂ, ਤੀਜਾ ਦਿਨ ਹੀ ਅੱਜ। ਜੇਰ ਜੂਰ ਤਾਂ ਤੁਹਾਡੇ ਕੋਲ ਹੀ ਸੂਈ ਕਿ ਸੂਈ ਲਈ?
ਜਮਾ ਓਕੇ ਆਈ, ਓਕੇ, ਫੋਟੋ ਪਏ ਆਪਣੇ ਕੋਲ।
ਓਕੇ ਠੀਕ ਆ ਜੀ। ਤੇ ਚਵਾਈ ਕਿਵੇਂ ਆ ਜੀ?
ਇੱਕ ਨੰਬਰ।
ਰੇਟ ਬਾਈ
ਰੇਟ ਇੱਕ ਪੰਜ ਹੈ।
ਇੱਕ ਪੰਜ ਮਾਨਤਾਨ ਵਿੱਚੋਂ ਕੱਢਿਓ ਬਾਹਰੋਂ, ਤੋਰਿਓ ਮਾੜਾ ਜਿਹਾ, ਖੋਲਿਓ ਲਈ ਤੇ ਰਹਿਣ ਦੀਏ, ਰਹਿਣ ਦੇ ਥੋੜਾ ਜਿਹਾ ਹਨਾ, ਡਰਦੀ ਆ ਜੋ,
ਨਾ ਹੋ ਪੂਰਾ। ਨਹੀਂ, ਊਂ ਤਾਂ ਕੁਛ ਨਹੀਂ ਆਂਦੀ, ਕੱਢਣੀ ਤਾਂ ਕੱਢ ਦਿੰਦੇ।
ਰਹਿਣ ਦੇ, ਚੱਲ ਰਹਿਣ ਦੇ, ਚੱਲ ਕੋਈ ਨਾ ਰਹਿਣ ਦੇ।
ਹਾਂ ਠੀਕ ਆ ਬਾਈ, ਲਈ ਲੇਵਾ ਲੂਵਾ ਦਿਖਾ ਦੇ ਪੋਤੇ ਦਾ। ਤਾਂ ਮੰਨ ਲਾ ਜਿਵੇਂ ਖਾ ਪੀ ਕੇ ਹਜੇ ਬਣ ਜੂਗੀ ਹਜੇ ਥੋੜੀ।
ਇਹਨੇ ਦੇਣਾ ਹੀ ਹੈ ਦੁੱਧ, ਨੇੜੇ ਦਾ ਲੈ ਤਾਂ ਗਰੰਟੀ ਦੇ ਦੂੰਗਾ ਜੀ,
ਠੀਕ ਆ ਜੀ, ਗਰੰਟੀ ਨਾ ਦਿਆ ਕਰ ਤੂੰ ਯਾਰ, ਤੇਰੀ ਗਰੰਟੀ ਦਾ ਮੈਨੂੰ ਤੇਰੀ ਨਹੀਂ ਹੈਗੀ, ਤੂੰ ਅਗਲੇ ਦਿਨ ਖੁਰਲੀ ਤੇ ਕਿ ਨਹੀਂ।
ਨੇੜੇ ਦੇ ਨੂੰ। ਨਹੀਂ ਉਹ ਤਾਂ ਚੱਲ ਕੋਈ ਨਹੀਂ,
ਹਾਂ ਆਹ ਦੋ ਨੰਬਰ ਵਾਲੀ ਮੈਂ ਦੀ ਦੱਸੀ ਬਾਈ।
ਇਹ ਉਹੀ ਹੈ।
ਠੀਕ ਆ, ਪਹਿਲਾਂ ਵਾਲੀ।
ਹਾਂ, ਪਰ ਉਹਨਾਂ ਦਾ ਫੋਨ ਆਇਆ ਸੀ ਉਹਦੇ ਬਈ ਕਾਹ ਤੋਂ ਦੁੱਧ ਕਹੀ ਜਾਂਦਾ ਵੀ ਇੰਨਾ ਦਿੱਤਾ, ਇਹਨੇ ਤੇਰਾਂ ਚੌਦਾਂ ਕਿਲੋ ਦੁੱਧ ਦਿੱਤਾ ਹੋਇਆ, ਤੂੰ ਜਿਹਨੂੰ ਮਰਜ਼ੀ ਕਹਿ ਦੇ, ਪਰ ਆਪਾਂ ਫਿਰ ਵੀ ਨਹੀਂ ਕਹਿਣਾ।
ਹਾਂ ਠੀਕ ਆ ਬਾਈ, ਠੀਕ ਆ। ਅੱਛਾ ਹੂੰ ਲੇਵਾ ਬਣਾ ਗਈ, ਤਿਆਰ ਚੰਗੀ ਹੋ ਗਈ ਹੈ ਨਾ।
ਹਾਂ, ਤੇ ਬਾਕੀ ਆਪਾਂ ਨੂੰ ਦੱਸੀ ਜਾਂਦੀ ਹੈ ਵੀ। ਹਾਂ ਗੋਗੀ ਉਹ ਚੱਕੀ।
ਹੂੰ ਤਿਆਰ ਚੰਗੀ ਹੋ ਗਈ ਬਾਈ ਹਨਾ।
ਹਾਂਜੀ ਹਾਂਜੀ,
ਹੂੰ ਵਾਕਈ।
ਨਹੀਂ ਬਣੂਗੀ ਪੂਰੀ, ਸੀਲ ਠੰਡੀ ਹੈ।
ਹੂੰ ਲਈ ਠੀਕ ਆ ਬਾਈ।
ਹੂੰ
ਇਹ ਫਿਰ ਬਾਈ ਹੁਣ ਕਿੰਨੇ ਦੀ ਦੇ ਦਈਏ?
ਰੇਟ ਨਹੀਂ ਆਪਾਂ ਬਦਲ ਦਿੰਦੇ, ਰੇਟ ਤਾਂ ਇਹ ਇੱਕ ਦਸ ਹੈ।
ਨਹੀਂ ਹਾਂ ਕਿੰਨੇ? ਇੱਕ ਦਸ ਆ, ਲਾਡ ਪਿਆਰ
ਹਾਂ, ਇੱਕ ਪੰਜ ਦੀ ਦੇ।
ਜਸਟ ਨੂੰ ਲੱਖ ਦੀ ਨਾ ਜਾਣ ਦੀਏ, ਜਾਣ ਦੀਏ, ਕੱਢ ਦੇ ਬਾਹਰ ਨੂੰ ਫਿਰ।
ਹਾਂਜੀ, ਜਾਣ ਦੇ। ਹੂੰ
ਚੱਲ ਆ ਜਾ, ਤੋਰ ਦੇ ਮਾੜੀ ਜਿਹੀ ਇਹਨੂੰ ਤੋਰ ਦੇ ਹੁਣ। ਲੈ ਵੀ ਮਿੱਤਰੋ, ਤੁਹਾਨੂੰ ਵੀ ਪਤਾ ਵੀ ਦਸ ਤੋਂ ਪੰਦਰਾਂ ਤੇ ਪੰਦਰਾਂ ਚੰਗੀ ਮੈਂ ਪੰਦਰਾਂ ਤੋਂ ਪੱਚੀ ਹਜ਼ਾਰ ਰੁਪਈਆ ਮਹਿੰਗੀ ਹੋਈ ਆ। ਜਿਵੇਂ ਇਹੋ ਜੀ ਮੈਂ ਆ, ਇਹ ਦਸ ਤੋਂ ਪੰਦਰਾਂ ਹਜ਼ਾਰ ਰੁਪਈਆ ਮਹਿੰਗੀ ਆ ਬਾਈ। ਬਾਜ਼ਾਰ ਅੱਪ ਹੋਇਆ ਅੱਗੇ ਨਾਲੋਂ ਮੈਂ ਦਾ, ਕਿਉਂਕਿ ਪਿੰਡਾਂ ਦੇ ਵਿੱਚ ਮੈਂ ਘੱਟ ਜਾਂਦੀ ਹੁੰਦੀ ਇਹਨਾਂ ਦਿਨਾਂ ਦੇ ਵਿੱਚ ਬਾਈ।
ਇੱਧਰ
ਤੁਹਾਨੂੰ ਸਾਰਿਆਂ ਨੂੰ ਪਤਾ ਜਦੋਂ ਮੈਂ ਦਾ ਪਿੰਡਾਂ ਦੇ ਵਿੱਚ ਮੈਂ ਘੱਟ ਜਾਂਦੀ ਆ ਤੇ ਉਦੋਂ ਜਿਹੜੀ ਮੈਂ ਦਾ ਬਾਜ਼ਾਰ ਆ ਉਹ ਮਹਿੰਗਾ ਹੋ ਜਾਂਦਾ ਹੁੰਦਾ। ਮੋੜ ਲਿਆ ਠੀਕ ਆ ਬਾਈ। ਸੋ ਮੈਂ ਇੱਕ ਵਾਰੀ ਫਿਰ ਦੱਸ ਦਵਾਂ, ਜਿਹੜੀ ਲੱਖ ਦੇ ਘੇਰੇ ਵਾਲੀ ਮੈਂ ਉਹਦਾ ਦਸ ਤੋਂ ਪੰਦਰਾਂ ਹਜ਼ਾਰ ਬਾਜ਼ਾਰ ਮਹਿੰਗਾ ਵਾ, ਤੇ ਜਿਹੜੀ ਮਿੱਤਰੋ ਡੇਢ ਤੋਂ ਮੰਨ ਲਾ ਬਾਹਰ ਵਾਲੀ ਮੈਂ ਆ ਇੱਕ ਚਾਲੀ ਪੰਤਾਲੀ ਪੰਜਾਹ ਸੱਠ ਵਾਲੀ, ਉਹਦਾ ਪੰਦਰਾਂ ਤੋਂ ਪੱਚੀ ਹਜ਼ਾਰ ਬਾਜ਼ਾਰ ਮਹਿੰਗਾ ਹੋਇਆ। ਇਹ ਗੱਲ ਨੋਟ ਰੱਖਿਆ ਜੇ ਅੱਗੇ ਨਾਲੋਂ ਮਿੱਤਰੋ। ਅੱਛਾ ਤਿੰਨ ਨੰਬਰ ਤੇ ਮੈਂ ਆ ਗਈ ਆ ਇੱਕ ਹੋਰ, ਇਹ ਹੈ ਤਾਂ ਕਾਲੀ ਆ, ਲੇਵਾ ਲੂਵਾ ਚੰਗਾ ਇਹਦੇ ਥੱਲੇ ਯਾਰ।
ਇਹਨੇ ਤੇਰਾਂ ਚੌਦਾਂ ਕਿਲੋ ਦੁੱਧ ਦੀ ਪੂਰੀ ਜ਼ਿੰਮੇਵਾਰੀ ਆਈ ਹੈ ਇਹਦੀ, ਤੇ ਪਰ ਆਪੇ ਅਗਲਾ ਇੱਥੇ ਚੋਕ ਲੈ ਜੇ।
ਠੀਕ ਆ ਠੀਕ ਆ, ਸੂਣ ਵਾਲੀ ਆ। ਕਿੰਨੇ ਦਿਨ ਬਾਕੀ ਹੈ?
ਸੂਣ ਵਾਲੀ ਇਹਦਾ ਹਫਤਾ ਪਿਆ।
ਹਫਤਾ ਬਾਕੀ, ਬਣ ਜੂਗੀ ਚੰਗੀ ਥੱਲੇ।
ਹਾਂਜੀ,
ਹੂੰ ਸੂਆ ਬਾਈ
ਸੂਆ ਤੀਜਾ ਕੀ ਹੈ, ਸੂਆ ਨਹੀਂ ਬਾਲਾ ਇਹਦਾ।
ਤੀਜਾ ਜੀ। ਠੀਕ ਆ ਬਾਈ। ਤੇ ਇਹ ਕਿੰਨੇ ਦੀ ਦੇ ਦਈਏ ਬਾਈ?
ਹਾਂ, ਇਹ ਛਿਆਸੀ ਹਜ਼ਾਰ ਦੀ ਦੇ ਦੇ,
ਛਿਆਸੀ ਦੇਣ ਲੈਣਾ
ਪਚਾਸੀ ਹਜ਼ਾਰ ਨਹੀਂ,
ਅੱਸੀ ਦੀ ਨਹੀਂ ਜਾ ਕੋਹ ਨਹੀਂ ਹੁੰਦਾ। ਦਸ ਬਾਈ
ਬਸ ਇੱਥੇ ਹੀ ਦੇ ਦਿਆਂਗੇ।
ਪਚਾਸੀ ਦੀ ਕਿ ਅੱਸੀ ਦੀ ਨਹੀਂ ਹੈ ਫਿਰ ਕੀ ਮੈਂ ਤੈਨੂੰ ਕਹਾਂ,
ਹਾਂ, ਨਹੀਂ ਨਹੀਂ ਪਚਾਸੀ ਦੀ। ਦੁੱਧ ਵਾਲੀ ਆਈ, ਮੈਂ ਇਹਨੇ ਦੁੱਧ ਬਾਰਾਂ ਤੇਰਾਂ ਕਿਲੋ ਆਰਾਮ ਨਾਲ ਹੀ ਦੇ ਦੇਣਾ, ਵੈਸੇ ਤਾਂ ਵੱਧ ਦੇਊ।
ਚੱਲ ਫਿਰ ਕੱਢ ਦੇ ਬਾਹਰ ਨੂੰ, ਮਾਣ ਤਾਣ ਤਾਂ ਕਰ ਦੇਗਾ ਨਾ ਟੀਆਂ ਕਰਿਆ।
ਕਰਾਂਗੇ ਮਾਨਤਾਨ ਤਾਂ ਕਰ ਦਿਆਂਗੇ ਜੀ,
ਠੀਕ ਆ, ਕੱਢੀ ਬਾਹਰ ਨੂੰ ਬਾਈ, ਖੋਲ ਦੇ ਖੋਲ ਦੇ।
ਕਰ ਦਈਏ।
ਇਹਨੇ ਤਾਂ ਲੁੱਟਣਾ ਸਾਰਾ ਮੇਲਾ, ਇਹ ਤੈਨੂੰ ਮੈਂ ਦੱਸ ਦਿੱਤੀ ਗੱਲ। ਲੇਵਾ ਲੱਗਾ ਲੱਖ ਡੇਢ ਲੱਖ ਵਾਲੀ ਮੈਂ ਵਾਲਾ, ਮੈਂ ਭਾਵਾਂ ਦੀ ਪਚਾਸੀ ਹਜ਼ਾਰ ਵਾਲੀ ਹੈ ਜੀ। ਇਹ ਤੈਨੂੰ ਦੱਸ ਦਿੱਤੀ ਹੈ ਗੱਲ ਮੈਂ। ਬਣੂਗੀ ਬਹੁਤ ਥੱਲੀ, ਬਣ ਬਣ ਕੇ ਕਮਲੀ ਹੋ ਜੂ ਇਹ।
ਬਹੁਤ ਬਹੁਤ ਬਣਦੀ ਆਈ ਬਹੁਤ।
ਇਹ ਮੈਨੂੰ ਮੈਂ ਤੈਨੂੰ ਦੱਸ ਦਿੱਤੀ ਗੱਲ, ਬਣ ਬਣ ਕੇ ਕਮਲੀ ਹੋ ਜੂ। ਦੁੱਧ ਪਤਾ ਨਹੀਂ ਇਹ ਕਿੰਨਾ ਦਵੇ ਨਾ ਦਵੇ, ਕਿਉਂ ਬਈ ਉਹਦਾ ਤਾਂ ਨਹੀਂ ਮੈਨੂੰ ਪਤਾ, ਪਰ ਬਣੂਗੀ ਚੰਗੀ ਥੱਲੋਂ।
ਹੂੰ
ਲੈ ਵੇਖ, ਇਹ ਗੋਗੀ ਵਰਗੇ ਆ ਨਾ, ਮਾਲਾ ਅੰਗੂੰ ਕਹਿੰਦੇ ਆ ਨਾ ਆਪਣੇ ਜਿਹੜਾ ਗੱਡੀ ਵਾਲਾ ਗੋਗੀ ਆ, ਉਹਦੇ ਵਰਗੀ ਪੱਧਰੀ ਸਮੁੰਦਰੀ ਆ ਇਹ।
ਹਾਂ, ਨਹੀਂ ਬੇਈਮਾਨ ਆ ਉਹਦੇ ਵਰਗੀ, ਜਿਵੇਂ ਆ ਆ ਖੜ ਗਈ।
ਹਾਂ ਹਾਂ ਸਾਰਾ ਕੁਝ ਹੀ ਉਹਦੇ ਤੇ।
ਦੇਖੋ
ਹਾਂ
ਲੈ ਬਾਈ, ਠੀਕ ਆ ਬਾਈ। ਹੁਣ ਆਇਆ ਬਾਈ ਤੋਕੜ ਤੇ ਗੱਬਣ ਹਨਾ, ਇਹ ਆ ਤੋਕੜ ਗੱਬਣ, ਇਹਦੇ ਬਾਰੇ ਦੱਸ ਖੁੱਲ ਕੇ।
ਹਾਂਜੀ, ਖੁੱਲ ਕੇ ਇਹ ਹੈ ਵੀ ਇਹਦੇ ਥੱਲੇ ਛੇ ਕਿਲੋ ਦੁੱਧ ਹੈ, ਸੀਲ ਠੰਡੀ ਹੈ
ਹੂੰ ਠੀਕ ਆ। ਤੇ ਮੈਂ ਸੁਣਿਆ ਐਂ ਬਹਾ ਲੈਂਦੀ ਥੱਲੇ, ਐਂ ਬਹਾ ਲੈਂਦੀ ਥੱਲੇ, ਪਿੱਛੋਂ ਸੌਣ ਲੱਗ ਪਿਆ ਤੂੰ ਤਾਂ ਪਤੰਦਰਾ।
ਤੇ ਐਂ ਕੁਛ ਨਹੀਂ ਕਹਿੰਦੀ। ਹੈਂ, ਆਈ ਆਈ ਜੀ, ਆਈ ਆਂਦੀ ਕੁਛ ਨਹੀਂ।
ਅੱਛਾ, ਸਿੰਗੀ ਸੁੰਗੀ ਵੀ ਚੰਗੀ ਆ ਯਾਰ।
ਪਿੱਛੇ ਬਹਿ ਜਾਓ, ਇੱਧਰ ਦੀ ਬਹਿ ਜਾਓ। ਲੈ
ਨਹੀਂ ਠੀਕ ਆ, ਓਕੇ। ਉਹਨੂੰ ਐ ਲੱਗਦਾ ਭੁਲੇਖਾ ਪੈ ਗਿਆ ਉਹਨੂੰ ਵੀ ਤੇਲ ਤੂਲ ਲਾਉਂਦਾ ਤਾਂ ਨਹੀਂ ਹਿੱਲੀ ਉਹ ਹੈ।
ਤੂੰ ਬਹਿ ਜਾ।
ਮੈਂ ਬਹਿ ਜਾ, ਠੀਕ ਹੈ।
ਹਾਂ,
ਅੱਛਾ, ਕਿੰਨੇ ਦੀ ਬਾਈ?
ਇਹ ਬਿਆਸੀ ਹਜ਼ਾਰ ਦੀ ਦੇਵਾਂ, ਅੱਸੀ ਹਜ਼ਾਰ
ਜੈਸ ਤੇ ਨੋ ਦਾ ਕੱਢ ਬਾਹਰ ਤੋਰ ਖਾਏ ਨੂੰ ਮੈਨੂੰ ਬੜੇ ਇਹਦੇ ਦਰਸ਼ਨ ਕਰਾ, ਫਿਰ ਕਰਦੇ ਆ ਗੱਲ ਆਪਾਂ। ਦੇਖੋ ਵੀ ਮਿੱਤਰੋ, ਹੂੰ ਹੋਰ ਵੀਹਾਂ ਦਿਨਾਂ ਤਾਈਂ ਨਾ ਉੱਚੇ ਬੱਚੇ ਵਾਲੀਆਂ ਤਿੰਨਾਂ ਤਿੰਨਾਂ ਮਹੀਨਿਆਂ ਦੀਆਂ ਸੂਈਆਂ ਚਾਰਾਂ ਚਾਰਾਂ ਦੀਆਂ ਹਨਾ ਸੁਖਮੰਦਰ ਬਾਈ, ਉਹ ਆਇਆ ਕਰਨਗੀਆਂ ਸੁਖਮੰਦਰ ਕੋਲੇ ਤਾਂ ਭਾ ਇਹ ਸੱਜਣਾ ਵਾਲੀ ਹੋਣੇ ਅੱਸੀ ਪਚਾਸੀ ਲੱਖ ਵਾਲੇ, ਕਿਉਂਕਿ ਮੈਂ ਪਿੰਡਾਂ 'ਚ ਰਹਿ ਨਹੀਂ ਗਈ ਬਾਈ।
ਦੀ। ਸਹੀ ਗੱਲ ਹੈ।
ਹੁਣ ਤਾਂ ਬਾਲਾ ਫਿਰਦੇ ਆ ਗੇੜੇ ਮਾਰਦੇ, ਤੜਕੇ ਆ ਜਾਂਦੇ ਸਾਬੇ ਕੋਲੇ। ਸਾਬੇ ਹੈ ਕੋਈ ਪਿੰਡ ਦੇ ਵਿੱਚ? ਮੈਂ ਕਿਹਾ ਨਹੀਂ ਬਾਈ ਹੈ ਨਹੀਂ। ਆ ਜਾਓ ਬਾਈ। ਮੈਂ ਝੋਟੀ ਚੰਗੀ ਬਹੁਤ ਆ ਯਾਰ ਹਨਾ ਬਾਈ।
ਬਹੁਤ
ਦੁੱਧ ਕਿੰਨਾ ਦਿੱਤਾ ਬਾਈ?
ਦੁੱਧ ਦੇਖੋ ਆਪਾਂ ਚੋਇਆ ਨਹੀਂ,
ਕਹਿ ਦੇ ਅਠਾਰਾਂ ਵੀ ਕਹਿ ਤਾਂ ਆਪਾਂ ਨੂੰ ਕੀ ਆ, ਕਹਿਣਾ ਹੀ ਆ, ਚੋਣਾ ਤਾਂ ਅਗਲੇ ਨੇ ਅਗਲੇ ਸੂਏ ਆ। ਹੈ ਬਾਈ।
ਜਾਣੀ ਇੰਨਾ ਕੁ ਦੁੱਧ ਦਿੱਤਾ ਇਹਨੇ
ਹੂੰ
ਵੀ ਆਪਾਂ ਇੱਕ ਲੱਖ ਤੇ ਤੀਹ ਹਜ਼ਾਰ ਦੀ ਵਾਪਸ ਲੈ ਲਾਂਗੇ ਵੀਡੀਓ ਰਾਹੀਂ।
ਬਸ ਬਸ ਠੀਕ ਆ। ਬਾਅਦ ਚ ਉਦੋਂ ਨਾ ਕਹਿੰਦੀ ਮੰਦਾ ਆ ਗਿਆ
ਹਾਂ, ਆਈ ਜਾਵੇ, ਆਈ ਜਾਂਦੇ ਮੰਦਾ, ਇਹਨੂੰ ਮੰਦਾ ਕੀ ਆ ਜੂ।
ਹੈ, ਤੂੰ ਲੈ ਲੇਗਾ। ਠੀਕ ਆ। ਝੋਟੀ ਵੀ ਚੰਗੀ ਆ ਬਾਈ ਹਨਾ, ਅਗਲੇ ਨੇ ਵੇਚਣੀ ਨਹੀਂ ਬਾਈ, ਇਹ ਤੈਨੂੰ ਮੈਂ ਦੱਸਤੀ ਗੱਲ, ਝੋਟੀ ਚੰਗੀ ਵਾਲੀ ਆ।
ਹਾਂ ਹੂੰ
ਅੱਸੀ ਦੀ ਦੇਣੀ ਫਿਰ ਹੈ ਬਾਈ?
ਹੈ ਹਾਂ, ਅੱਸੀ ਦੇ ਦੇ, ਚੱਲ ਕਰ ਦਿਆਂ ਕੋਈ ਮਾੜਾ ਮੋਟਾ।
ਅੱਸੀ ਦੀ। ਹੋਰ ਮਾਨਤਾਨ ਕਿੰਨਾ ਕਰੀਏ? ਮਾੜਾ ਮੋਟਾ ਹੀ ਹਜ਼ਾਰ ਪੰਜ ਸੌ ਦਾ ਹੀ।
ਹਾਂ ਹਾਂ, ਚੰਗੀ ਹੈ, ਬਹੁਤ ਚੰਗੀ ਹੈ।
ਠੀਕ ਠੀਕ, ਚੱਲ ਅਗਲੀ ਦੱਸ ਹੁਣ ਐਂਡ ਵਾਲੀ।
ਲੈ ਐਂਡ ਵਾਲੀ ਚੌਂ ਮਹੀਨੇ ਦੀ ਗੱਭਣ ਹੈ,
ਹਾਂ
ਸਾਢੇ ਤਿੰਨ ਚਾਰ ਮਹੀਨਿਆਂ ਦੀ।
ਠੀਕ ਹੈ ਬਾਈ।
ਹਾਂ,
ਦੁੱਧ ਹੁਣ ਬਾਈ?
ਦੁੱਧ ਉੱਥੇ ਤਾਂ ਦੁੱਧ ਸੀਗਾ, ਕੱਟੀ ਨਹੀਂ ਆਈ ਮਗਰ, ਦੁੱਧੋਂ ਹੋ ਗਈ ਡਰਾਈ।
ਠੀਕ ਹੈ ਬਾਈ। ਕੱਟੀ ਲਾ ਲਈ ਉਹਨਾਂ ਨੇ, ਬਾਹਰ ਕੱਢ ਕੇ ਲਈ ਮਾੜੀ ਜੀ, ਮੈਨੂੰ ਦਿਸਦੀ ਨਹੀਂ ਗੀ ਇਹ, ਬਾਹਰ ਕੱਢ ਕੇ ਲਿਆ ਇਹਨੂੰ, ਇਹਦੇ ਬਾਰੇ ਫੇਰ ਕਰਦੇ ਆਪਾਂ ਗੱਲ।
ਹਾਂ, ਕੱਟੀ ਲਾ ਲਈ। ਕਿਵੇਂ ਕੱਦ ਵੇਖੋ ਮੈਂ ਤਾਂ।
ਹੂੰ ਮੈਂ ਇਹਦਾ ਕੱਦ ਬਹੁਤ ਆ ਹਨਾ।
ਹੂੰ
ਹੂੰ ਨਹੀਂ ਠੀਕ ਹੈ।
ਠੀਕ ਆ ਬਾਈ, ਓਕੇ ਦੀ ਰਿਪੋਰਟ ਆ ਜਮਾਂ ਬਣਦੇ ਬਾਈ। ਹੂੰ ਕਿੰਨੇ ਦੀ ਬਾਈ ਹੈ?
ਇੱਕ ਮਿੰਟ ਸੰਗਲ ਪਾ ਦਈਏ।
ਐ ਲਾਉਂਦਾ ਚੱਫਾ ਜਿਵੇਂ ਪਾਲਾ ਜਲਾਲਪੁਰੀਆ ਲਾਉਂਦਾ। ਅੱਛਾ ਬਾਈ, ਫਿਰ ਹੁਣ ਇਹ ਕਿੰਨੇ ਦੀ ਦੇ ਦਈਏ?
ਇਹ ਵੀ ਇੱਕ ਤੀਹ ਦੀ ਵਾਪਸੀ ਹੈ,
ਹੁਣ ਕਿੰਨੇ ਦੀ?
ਅੱਜ ਦੇ ਦਈਏ ਅੱਸੀ ਹਜ਼ਾਰ ਦੀ।
ਘੱਟ ਕਰੀਏ ਇਹਦਾ, ਘੱਟ ਕਰੀਏ।
ਘੱਟ ਦੇਣੀ, ਘਟਾ ਵੀ ਦੇ ਦੇਣੇ ਅਗਲੇ ਨੇ
ਤੂੰ ਦੱਸ ਦੇ ਬਣਾ।
ਫਿਰ। ਹਾਂ ਨਾ, ਪਝੱਤਰ ਦੀ ਦੇ ਦੇ।
ਨਾ ਨਾ ਬਸ ਠੀਕ ਹੈ, ਕੱਦ ਵੀ ਬਹੁਤ ਆ ਮੈਂ ਦਾ।
ਕੱਦ ਵੀ ਬਹੁਤ ਹੈ, ਸੀਲ ਦੀ, ਗੱਭਣ ਦੀ।
ਹੂੰ ਹੁਣ ਮੈਂ ਸੁਣਿਆ ਵੀ ਤੂੰ ਗਾਵਾਂ ਵੀ ਲਿਆਉਣ ਲੱਗ ਪੈਣਾ ਹੈ ਬਾਈ, ਗਾਵਾਂ ਵੀ ਲਿਆਇਆ ਕਰੇਗਾ?
ਸੀਲ ਤਾਂ ਚੱਲ ਹੁਣ ਦੁੱਧ ਡਰਾਈ ਹੋ ਗਈ ਹੈ। ਹਾਂ ਬਈ, ਹਾਂ ਬਈ, ਇਹਨੇ ਨਾ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ ਹੋਇਆ, ਮੈਂ ਇਹਦੇ ਰਾਹੀਂ ਕਹਿੰਦਾ, ਤਾਂ ਹੀ ਇਹਦੀ ਜਿਹੜੀ ਆਹ ਦੋਵਾਂ ਦੀ ਵਾਪਸੀ ਇਹਦੀ ਕੀਤੀ ਹੈ, ਇਹ ਤਾਂ ਕੀਤੀ ਹੈ।
ਠੀਕ ਹੈ। ਹੂੰ ਠੀਕ ਹੈ ਵੀ।
ਹਾਂ,
ਅੱਛਾ ਹੁਣ ਆਇਆ ਇੱਧਰ ਮੇਰੇ, ਮੈਂ ਸੁਣਿਆ ਵੀ ਆ ਗਾਂ ਵੀ ਲਿਆਂਦੀ ਬੈਠਾ ਹੈ।
ਇਹ ਗਾਂ ਹੈਗੀ ਚੌਂ ਮਹੀਨਿਆਂ ਦੀ।
ਗੱਲ ਸੁਣ ਲੈ ਮੇਰੀ, ਮੈਂ ਵੀਡੀਓ 'ਚ ਕਹਿਣ ਲੱਗਾ ਇਹ ਗਾਂ ਵਾ ਮੇਰੀ, ਤੈਨੂੰ ਦੁੱਧ ਪੀਣ ਨੂੰ ਕਹਿਤਾ, ਇਹ ਵੇਚ ਨਾ ਦਈ।
ਚੱਲ ਨਹੀਂ ਵੇਚਦੇ ਤੇ ਅਜੇ ਦੁੱਧ ਪੀਵਾਂਗੇ, ਕਿਉਂਕਿ ਆ ਸਾਰੀਆਂ ਮੱਝਾਂ ਆਵੇ ਦੁੱਧ ਤੋਂ ਦੂਜ।
ਹਾਂ ਹਾਂ ਦੁੱਧ ਪੀ ਲੈ ਭਾਈ, ਪੰਜ ਦਿਨ ਪੀ ਲੈ, ਪੰਜਾਂ ਦਿਨਾਂ ਤੋਂ ਵੱਧ ਨਹੀਂ।
ਹਾਂ ਬਸ ਲੈ ਲਈ, ਕੋਈ ਨਹੀਂ।
ਹਾਂ ਬਾਅਦ ਚ ਕਹੇ ਮੈਂ ਤੂੰ ਸਾਰੀ ਦੁੱਧ ਤੂੰ ਪੀ ਜਾ, ਪੱਠੇ ਪਾਉਣ ਨੂੰ ਭਾਈ ਮੈਨੂੰ ਫੜਾ ਦੇ ਰੱਸਾ ਲੱਗ ਗਿਆ ਕਿ।
ਤੇ ਉਦੋਂ ਬਣਨੀ ਵੀ ਕਿੱਥੇ ਜਾ ਕੇ ਹੈ।
ਅੱਛਾ ਗੱਬਣ ਤੋਕੜਾ ਇਹ?
ਇਹ ਗੱਭਣ ਚੌਂ ਮਹੀਨਿਆਂ ਦੀ, ਗਿਆਰਾਂ ਕਿਲੋ ਕੰਡੇ ਤੇ ਕੰਡੇ ਦੇ।
ਠੀਕ ਆ, ਦੁੱਧ ਕੰਡੇ ਵਾਲਾ। ਠੀਕ ਆ ਬਾਈ, ਤੇ ਠੰਡੀ ਸੀਲ ਆ?
ਹੁਣ ਕਿਹੜਾ ਇਹਨੂੰ ਕੁਛ ਕਰਨਾ, ਕੋਲੇ ਹੀ ਖੜਾ ਥੱਲੇ।
ਮੈਂ ਕਿਹਾ ਉਹ ਸੌਂਦੇ ਨਾਲ ਬੰਨੀ ਆ ਨਾ, ਤਾਂ ਕਰਕੇ ਕਿਹਾ ਤੈਨੂੰ ਮੈਂ।
ਨਹੀਂ ਨਹੀਂ, ਉਹ ਤਾਂ ਫਿਰ ਇੱਥੋਂ ਚੱਕ ਕੇ ਉਧਰ ਲਗਾਏ ਨਾ, ਇੱਕ ਉਹ ਧੁੱਪ ਸੀਗੀ।
ਅੱਛਾ ਅੱਛਾ ਠੀਕ ਹੈ, ਮੈਂ ਕਿਹਾ ਉੱਥੇ ਵੀ ਨੇੜੇ ਹੀ ਰੱਖਿਆ ਉਹਨੂੰ ਵੀ ਉੱਥੇ ਪਾ।
ਹਾਂ, ਇਸ ਐਨਕੀ ਵਾਲੇ 'ਚ ਨਾ ਇਹ ਸਾਰੇ ਹੀ ਪਸ਼ੂ ਆ ਚੱਲ ਗੱਭਣਾ, ਇਹ ਤਾਂ ਆ ਦੋਨੇ ਮੱਝਾਂ ਤਿੰਨੇ ਦੁੱਧ ਵਾਲੀਆਂ।
ਹੂੰ ਹਾਂ ਹਾਂ ਦੁੱਧ ਵਾਲੀਆਂ ਮਈਆਂ, ਇਹ ਗੱਲ ਮੰਨਣੀ ਪਊ।
ਹਾਂ, ਮੈਂ ਵੈਸੇ ਤਾਂ ਗੱਲਾਂ ਤੁਹਾਨੂੰ ਪਤਾ ਹੀ ਆਪਾਂ ਨਹੀਂ ਉਹ ਜੀਆਂ ਕਰਦੇ, ਪਰ ਇਹ ਮੱਝਾਂ ਤਿੰਨੇ ਹੀ ਦੁੱਧ ਵਾਲੀਆਂ।
ਹਾਂ ਹਾਂ ਨਹੀਂ ਦੁੱਧ ਵਾਲੀ ਕੋਈ ਸ਼ੱਕ ਹੂੰ ਨਹੀਂ ਦੇ ਦੇਣਗੇ ਬਾਈ।
ਹਾਂ, ਇਹਦੀ ਤਾਂ ਪੂਰੀ ਤਸੱਲੀ ਆਪਾਂ ਨੂੰ, ਤੇਰਾਂ ਕਿਲੋ ਦੁੱਧ ਨਾਲ ਲਾਜ਼ਮੀ ਦਊ।
ਹੁਣ ਇਹ ਵੀ ਤੇਰਾ ਤੂੰ ਆ, ਆਪਾਂ ਕਿਹੜਾ ਸਤਾਰਾਂ ਅਠਾਰਾਂ ਕਿਹਾ, ਬਾਰਾਂ ਤੇਰਾਂ ਦੁੱਧ ਦੇਣਾ ਵੀ ਬਣਦਾ ਇਹਨਾਂ ਨੂੰ।
ਹਾਂ, ਆ ਦੇ ਦੇਣਾ। ਅਜੇ ਕਿਹੜਾ ਸੂਈ ਹੈ, ਜੇ ਜਿਹੜਾ ਕਿਹਾ ਸੀਗਾ ਵੇਖੋ ਉੱਥੇ ਹੀ ਜਾ ਕੇ ਸੂਣਾ, ਵੇਖੋ ਲੇਵਾ ਹੁਣ।
ਹਾਂ ਹਾਂ ਬਣ ਗਈ ਵਧੀਆ ਬਾਈ। ਹੂੰ ਅੱਛਾ ਤੇ ਗਾਈਆਂ ਫਿਰ ਸੱਜਣਾ ਵੀ ਆਇਆ ਕਰਨੀਆਂ ਬਾਈ?
ਹਾਂ ਬਾ ਕੋਈ ਇਹੋ ਜਿਹੀ ਵੈੜ ਚੰਗੀ ਲੱਗੇ ਨਾ, ਉਹ ਜੀ ਲਿਆਉਣੀ, ਬਾਹਲੀਆਂ ਨਹੀਂ।
ਹਾਂ ਬਾਲੀਆਂ ਨੇ
ਜਾਂ ਕੋਈ ਜਿਵੇਂ ਮੰਗ ਲੈਂਦਾ ਕੋਈ ਬੰਦਾ ਕੋਈ, ਫੇਰ ਲਿਆ ਦੇ।
ਉਹਨੂੰ ਲਿਆ ਕੇ ਦੇ ਦਿਆ ਕਰੋ। ਤੇ ਨੰਬਰ ਇਕਾਨਵੇਂ ਇੱਕ ਸਤਵੰਜਾ ਜ਼ੀਰੋ ਤਿਹੱਤਰ।
ਛੱਤੀ।
ਠੀਕ ਆ ਬਾਈ, ਸਤਿ ਸ੍ਰੀ ਅਕਾਲ ਬੁਲਾ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ, ਸਤਿ ਸ੍ਰੀ ਅਕਾਲ।
ਹਾਂ ਸਤਿ ਸ੍ਰੀ ਅਕਾਲ ਵੀ ਬੁਲਾ ਦੇ। ਹਾਂ।